ਜਾਤ ਕੋਈ ਮਨ ਪਾਇਓ ਜਾਤ ਕੋਈ ਮਨ ਪਾਇਓ ਕਰ ਕਿਰਪਾ ਹਰ ਨਾਮ ਦਿਵਾਇਓ ਕਰ ਕਿਰਪਾ ਹਰ ਨਾਮ ਦਿਵਾਇਓ ਸਰਬ ਸੂਖ ਹਰ ਨਾਮ ਵਡਾਈ ਸ੍ਰੀ ਵਾਹਿਗੁਰੂ ਜੀ ਇੱਕ ਓੰਕਾਰ ਸਤਗੁਰ ਪਰਸਾਦਾ ਸੋਰਠਿ ਮਹਾਲਾ ਗੁਰੂ ਧਿਆਏ ਮਿਲ ਕੁਸਲ ਸਿਤੀ ਘਾਰਿਆਏ ਨਾਮੇ ਕੀ ਵਡਿਆਈ ਤਿਸ ਕੀਮਤ ਕਹਿਣ ਨਾ ਜਾਈ अपना गुरु त्या मेल कुशल स्थिति कर नामे की कि तिस कीमत कहन जाई ਸੰਤੋ ਹਰ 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 ਅਰਾਧ ਹਰ ਅਰਾਧ ਸਭ ਕੁਛ ਪਾਈਐ ਕਾਰਜ ਸਗਲੇ ਸਾਧ ਹ ਰਹਾ ਪ੍ਰੇਮ ਭਗਤ ਪ੍ਰਵਲਾਗੀ ਸੋ ਪਾਏ ਜਿਸ ਵਡ ਭਾਗੀ ਜਨ ਨਾਨਕ ਨਾਮ ਧਿਆਇ ਤਿੰਨ ਸਰਬ ਸੁਖਾ ਫਲ ਪਾਇਆ ਪ੍ਰੇਮ ਭਗਤ ਪ੍ਰਵਲਾਗੀ ਸੋ ਪਾਏ ਜਿਸ ਵਡ ਭਾਗੀ ਨਾਨਕ ਨਾਨਕ ਨਾਮ ਧਿਆਇਆ ਤਿਨ ਸਰਵ ਸੁਖਾ ਫਲ ਪਾਇਆ